ਐਂ ਕਰ ਵੀ ਪੁੱਤ, ਫਿਰ ਤੇਰੀ ਭੂਆ ਨੂੰ ਫੋਨ ਲਾ ਕੇ ਪੁੱਛ ਭਲਾ।
ਭੂਆ ਕੀ ਸੋਚੂਗੀ ਪਹਿਲੀ?
ਨਾ ਸੋਚਣ ਦੀ ਕੀ ਗੱਲ ਹੈ, ਚਲ ਪੁੱਛਣ ਦਾ ਤਾਂ।
ਉਹ ਚੱਲ ਬਾਈ ਪੁੱਛ ਤਾਂ ਲੈ, ਕਈ ਵਾਰੀ ਉੱਧਰ ਬਾਗੀ ਹੋਵੇ ਯਾਰ। ਉੱਥੇ ਤਾਂ ਉਸ ਦਿਨ ਹੀ ਆ ਗਈ ਸੀ, ਕਹਿੰਦੀ ਮੈਨੂੰ ਘਰੇ ਕੰਮ ਆਏਗਾ, ਫੋਨ ਆਇਆ ਕਹਿੰਦੀ।
ਜਾਂ ਤਾਂ ਤੂੰ ਫੋਨ ਤਾਂ ਕਰਨਾ ਸੀ ਯਾਰ।
ਉਹ ਯਾਰ ਮੈਨੂੰ ਕੀ ਪਤਾ ਤੀ ਮੰਨ ਲੈ ਘਰੇ ਪਹੁੰਚ ਜੂਗੀ, ਅੱਗੇ ਰੋਜ਼ ਹੀ ਆਉਂਦੀ ਆ ਉਹ ਕਿਹੜਾ।
ਚੱਲ ਹੈਲੋ ਭੂਆ, ਸਤਿ ਸ਼੍ਰੀ ਅਕਾਲ ਜੀ। ਠੀਕ ਹੋ ਜੀ? ਰਵੀ ਬੋਲਦਾ ਸੀਗਾ। ਉਹ ਗਗਨ ਤੁਹਾਡੇ ਕੋਲ ਆਈ ਹੈ ਭਲਾ? ਨਾ ਨਾ, ਗੱਲ ਤਾਂ ਕੋਈ ਨਹੀਂ, ਵੈਸੇ ਪੁੱਛਦਾ ਮੈਂ ਤਾਂ। ਅੱਛਾ, ਤੁਹਾਡੇ ਕੋਲ ਆਈ ਨਹੀਂ? ਚਲੋ ਕੋਈ ਨਾ, ਫਿਰ ਦੱਸੂਗਾ ਸਾਰੀ ਗੱਲ। ਠੀਕ ਹੈ, ਚੰਗਾ, ਸਤਿ ਸ਼੍ਰੀ ਅਕਾਲ ਭੂਆ। ਭੂਆ ਕਹਿੰਦੀ ਮੇਰੇ ਕੋਲ ਤਾਂ ਆਪ ਨਹੀਂ ਆਈ।
ਅੱਛਾ।
ਹੁਣ ਤੇ ਕਿੱਥੇ ਪਤਾ ਕਰੀ ਦੱਸ।
ਬੂ ਹੁਣ ਕੀ ਬਣ ਗਿਆ ਵੀ ਕਿੱਧਰ ਬਾਕੀ ਉਹ ਲੈ ਇਹਨਾਂ ਨੇ ਦੱਸਣਾ ਤੇ ਵੀ ਗਲਤੀ ਤਾਂ ਇਹਨਾਂ ਦੀ ਹੈਗੀ।
ਹਾਂ। ਭਾਈ ਤੂੰ ਕਿਸੇ ਨੂੰ ਫੋਨ ਕਰਕੇ ਪੁੱਛ ਲੈ ਉਹਦੇ ਰਿਸ਼ਤੇਦਾਰੀ 'ਚ।
ਆਪਾਂ ਨੂੰ
ਮੈਂ ਬਾਈ ਕਿਹਨੂੰ ਫੋਨ ਕਰਕੇ ਪੁੱਛ ਲਾਂ?
ਕਿਸੇ ਰਿਸ਼ਤੇਦਾਰੀ ਚ ਹੋ ਪੁੱਛ ਲੈ, ਬਾਗੀ ਹੁੰਦੀ ਐ।
ਤੂੰ ਕਰ ਬਾਈ ਫੋਨ ਕਿਸੇ ਨੂੰ, ਮਾਸੀ ਵਗੈਰਾ ਨੂੰ ਪੁੱਛ ਲੈ ਯਾਰ।
ਚੱਲ ਮੈਂ ਪੁੱਛਦਾ ਬਾਈ ਯਾਰ, ਸਾਡੇ ਰਿਸ਼ਤੇਦਾਰੀ ਤੋਂ ਜਾਂਦੀ ਤਾਂ ਹੈ ਨਹੀਂ ਕਿਤੇ ਹੋਰ, ਉਹ ਜਾਂ ਉਰੇ ਆਉਂਦੀ ਹੈ ਜਾਂ ਉੱਥੇ ਜਾਂਦੀ ਹੈ ਇਕੱਲਾ।
ਪੁੱਛ ਲੈ ਯਾਰ, ਇਹ ਨਵੀਂ ਟੈਨਸ਼ਨ ਪਾਤੀ ਯਾਰ। ਕੋਈ ਗੱਲ ਤਾਂ ਨਹੀਂ ਹੋਈ, ਗੱਲਬਾਤ ਦੱਸ ਦੇ ਕੋਈ ਤੁਹਾਡੇ ਘਰੇ ਗੱਲ।
ਨਾ ਬਾਈ ਗੱਲ ਤਾਂ ਗੱਲ ਕੀ ਹੋਣੀ ਆ, ਉਹ ਤਾਂ ਕਹਿੰਦੀ ਮੈਨੂੰ ਘਰੋਂ ਫੋਨ ਆਇਆ, ਕਹਿੰਦੀ ਉਦੀ ਅੱਧੇ ਘੰਟੇ ਬਾਅਦ ਕਹਿੰਦੀ ਮੈਂ ਤਾਂ ਜਾਣਾ, ਕਹਿੰਦੀ ਵਾਪਸ।
ਅੱਛਾ, ਨਾ ਸਾਡੇ ਗੱਲ ਹੀ ਨਹੀਂ ਹੋਈ ਕਿਸੇ ਨਾਲ।
ਫੋਨ ਅਸੀਂ ਤਾਂ ਕਰੇ ਹੀ ਨਹੀਂ। ਮੈਨੂੰ ਪੁੱਛ ਕੇ ਕਰਦਾ ਜੇ ਕਰਦਾ ਫੋਨ।
ਕਮਾਲ ਹੋ ਗਈ ਯਾਰ, ਤਾਂ ਨਵੀਂ ਵਿਵਸਥਾ।
ਚੱਲ ਮੈਂ ਪੁੱਛਦਾ ਯਾਰ।
ਗਈ ਤਾਂ ਫਿਰ ਗਈ ਕਿੱਧਰ ਐ ਤੂੰ ਦੱਸਿਆ ਮੈਂ ਜਾਂਦੀ ਨਹੀਂ ਉਹ ਤਾਂ।
ਹੈਲੋ,
ਕੀ ਪਤਾ ਭਾਈ।
ਹਾਂ ਬਾਈ ਉਰੇ ਗਗਨ ਤਾਂ ਨਹੀਂ ਆਈ ਹੈਗੀ ਭਲਾ? ਅੱਛਾ ਆਈ ਨਹੀਂ। ਨਾ ਗੱਲ ਤਾਂ ਕੋਈ ਨਹੀਂ ਹੋਈ ਯਾਰ, ਉਹ ਤਾਂ ਵੈਸੇ ਹੀ ਪੁੱਛ ਰਿਹਾ ਸੀਗਾ ਮੈਂ, ਕਈ ਵਾਰੀ ਕਿਤੇ ਤੁਹਾਡੇ ਕੋਲੇ ਆ ਗਈ ਹੋਵੇ। ਅੱਛਾ ਚੱਲ ਠੀਕ ਆ ਬਾਈ ਯਾਰ। ਨਾ ਬਾਈ ਉੱਥੇ ਤਾਂ ਗਈ ਨਹੀਂ।
ਉੱਥੇ ਵੀ ਨਹੀਂ ਗਈ ਉਹ। ਹੁਣ ਕੀ ਬਣ ਗਈ
ਉਹ ਤਾਂ ਕਿਤੇ ਕੋਈ ਨਹੀਂ ਜਾਂਦੀ, ਇਹ ਤਾਂ ਸਿੱਧਾ ਉਰੇ ਜਾ ਪੇਕੇ, ਉਹ ਤਾਂ ਕਿਤੇ ਜਾਂਦੀ ਨਹੀਂ ਰਸਤੇ ਕਿਤੇ ਰਿਸ਼ਤੇ
ਬੇ?
ਇਹ ਚੱਲ ਬਾਈ ਯਾਰ,
ਦੀ।
ਤਾਂ ਕੋਈ ਘਰੇ ਨਾ ਗੱਲ ਹੋ ਗਈ ਹੋਗੀ।
ਤੁਸੀਂ ਬਾਈ ਯਾਰ ਚੌੜ ਤਾਂ ਨਹੀਂ ਕਰ ਰਹੇ ਹੈਗੇ ਕਿਤੇ ਸੱਚੀ?
ਚੌੜ ਯਾਰ, ਇਹ ਚੌੜਾ ਕੀ ਗੱਲ ਹੋ ਗਈ ਚ ਕੀ ਚੌੜ ਦੀ ਗੱਲ ਹੈ ਯਾਰ, ਚੌੜ ਕਾਹਤੋਂ ਕਰਾਂਗੇ ਅਸੀਂ ਭਲਾ?
ਤੁਹਾਡੇ ਘਰੇ ਕੋਈ ਗੱਲ ਹੋ ਗਈ ਤੂੰ ਵੀ ਦੱਸ ਦੇ।
ਜੋ ਗੱਲਬਾਤ ਆ ਬਈ ਦੱਸ ਦੇ ਕੋਈ।
ਨਾ ਯਾਰ ਗੱਲ ਤਾਂ ਨਹੀਂ ਕੋਈ ਹੋਈ ਹੈਗੀ।
ਫਿਰ ਹੋਰ ਐ ਕੀ
ਫਿਰ ਐਂ ਤਾਂ ਯਾਰ ਜਾਂਦੀ ਨਹੀਂ ਉਹ ਦੋ ਨਹੀਂ, ਜੋ ਦੋ ਦਿਨ ਕਹਿ ਕੇ ਗਏ, ਦੋ ਦਿਨ ਲਾ ਕੇ ਆਉਂਦੀ, ਪਹਿਲਾਂ ਵੀ ਕਹਿ ਕੇ ਜਾਂਦੀ, 19 ਦਿਨ ਲਾ ਕੇ ਆਉਂਦੀ ਆ ਉਹ। ਐਂ ਤਾਂ ਮੁੜਦੀ ਨਹੀਂ ਉਹ।
ਹਾਂ, ਉਦੋਂ ਬਾਅਦ ਟਪਾਉਂਦੇ ਨੇ।
ਕੋਈ ਆਪਣੀ ਗੱਲ ਨਹੀਂ, ਕੋਈ ਆਪਾਂ ਫੋਨ ਨਹੀਂ ਕਰਿਆ, ਕੋਈ ਹੋਰ ਨਹੀਂ ਕਰਿਆ।
ਹਾਂ ਨਾ।
ਉਹ ਤਾਂ ਆਦਤ ਹੀ ਆ ਉਹ, ਜਦੋਂ ਕਹੇ ਉਹਨੇ ਦਿਨ ਪੂਰੇ ਲਾ ਕੇ ਆਉਂਦੀ ਹੈ, ਨਾ ਵੱਧ ਲਾਵੇ ਨਾ ਘੱਟ ਲਾਵੇ, ਐਂ ਤਾਂ ਮੁੜਦੀ ਨਹੀਂ ਉਹ। ਕੋਈ ਗੱਲ ਤਾਂ ਹੋਈ ਹੋਊ ਦੱਸ।
ਉਹ ਮੈਂ ਤਾਂ ਅਹੀ ਤਾਂ ਕੋਈ ਗੱਲ ਨਹੀਂ ਬਈ ਯਾਰ, ਉਹ ਤਾਂ ਅੱਗੇ ਤਾਂ ਉੱਥੇ ਜਾਂ ਉਰੇ ਆਉਂਦੀ ਹੈ ਜਾਂ ਉੱਥੇ ਜਾਂਦੀ ਆ ਉਹ, ਹੋਰ ਤਾਂ ਕਿਤੇ ਜਾਂਦੀ ਹੀ ਨਹੀਂ ਹੈਗੀ।
ਉਹ ਤਾਂ ਗੱਲ ਹੈ ਯਾਰ। ਆਹ ਲਿਫਾਫੇ ਵਿੱਚ ਕੀ ਚੱਕੀ ਫਿਰਦਾ ਐ?
ਇਹ ਤਾਂ ਮੈਂ ਤਾਂ ਸੰਧਾਰਾ ਲੈ ਦੀ ਲੈ ਸੂਟ ਦੀ ਲੈ ਮਠਿਆਈ ਮਠੂਈ ਦੀ ਉਹਦਾ।
ਸੰਧਾਰਾ?
ਹਾਂ
ਅੱਛਾ।
ਨਾ ਜੋ ਤੇਰੇ ਕੋਲ ਆਈ ਹੈ, ਫਿਰ ਉਹ ਲੈ ਕੇ ਨਹੀਂ ਆਈ?
ਉਹ ਕਹਿੰਦੀ ਮੈਨੂੰ ਕਾਹਲੀ ਹੈ, ਕਹਿੰਦੀ ਫੋਨ ਆ ਗਿਆ, ਕਹਿੰਦੀ ਮੈਂ ਜਾਣੀ ਹੈ, ਕਹਿੰਦੀ ਤੂੰ ਬਈ ਆਪ ਹੀ ਦੇ ਆਈ ਬਾਅਦ ਚ।
ਲੈ
ਨਾ ਗੱਲ ਤਾਂ ਯਾਰ ਕੋਈ, ਜਦੋਂ ਗਈ ਆ ਸਾਡੇ ਕੋਲ ਸੰਧਾਰਾ ਲੈ ਕੇ ਨਹੀਂ ਆਈ, ਉਹ ਅੱਧੇ ਘੰਟੇ ਚ ਮੁੜ ਆਈ। ਮੈਨੂੰ ਗੱਲ ਕੋਈ ਲੱਗਦਾ ਦੱਸਦਾ ਨਹੀਂ, ਗੱਲ ਕੋਈ ਹੈਗੀ ਆ, ਤੂੰ ਮੰਨ ਚਾਹੇ ਨਾ ਮੰਨ, ਕੋਈ ਗੱਲ ਤੁਹਾਡੇ ਘਰੇ ਹੋਈ ਆ ਬਰਾਬਰ। ਕੋਈ ਸਾਡੇ ਤਾਂ ਕੋਈ ਗੱਲ ਹੈ ਨਹੀਂ, ਨਾ ਅਸੀਂ ਫੋਨ ਕਰਿਆ ਨਾ ਉਹਨੂੰ ਅਸੀਂ ਬੁਲਾਇਆ।
ਤੇ ਗੱਲ
ਤੂੰ ਨਾ ਅੱਧੇ ਘੰਟੇ 'ਚ ਮੁੜ ਗਈ, ਕੋਈ ਤਾਂ ਗੱਲ ਹੋਈ ਹੋ, ਤੂੰ ਮੰਨ ਜੇ ਨਾ ਮੰਨ।
ਵੇ ਪੁੱਤ, ਮੇਰੇ ਤਾਂ ਆਪ ਦਿਲ ਘਉ ਮੂੰਹ ਕਰੀ ਜਾਂਦੇ, ਚਿੱਤ ਉਤਲਾ ਸਾਹ ਥੱਲੇ ਉਤਲਿਆ ਉੱਤੇ ਉਥਲਿਆ ਥੱਲੇ, ਮੈਂ ਤਾਂ ਹੀ ਸਾਹ ਬੁੱਕੀ ਬਣ ਗਿਆ। ਤੇਰੀ ਮਾਸੀ ਵਰਗੀ ਨੂੰ ਪੁੱਛ ਲੈ ਪੁੱਤ, ਕੀ ਬਣੂਗਾ ਹੁਣ? ਬਸ ਦੇ ਗੌਰ ਕਰ ਲੋ, ਤੂੰ ਤਾਂ ਬੈਠੇ ਮੌਜ ਨਾਲ ਹੱਥਾਂ ਤੇ ਹੱਥ ਧਰੇ।
ਤੇਰੇ ਤਾਂ ਬੈਠੇ ਹੋਣਾ, ਜੇ ਐਂ ਪੁੱਛੀ ਜਾਵਾਂਗੇ ਬੇਇੱਜ਼ਤੀ ਵਾਲਾ ਕੰਮ ਆ, ਲੱਗਾ ਪਤਾ ਨੀ ਕੀ ਗੱਲਬਾਤ ਹੋ ਗਈ, ਪੰਗਾ ਤਾਂ ਹੁਣ ਐ ਵੀ।
ਹੋਰ ਇੱਕ ਉਹਦੇ ਕੋਲ ਫੋਨ ਵੀ ਨਹੀਂ ਹੈਗਾ।
ਉਹ ਮੈਂ ਉਹਨੂੰ ਕਿੰਨੀ ਵਾਰੀ ਕਿਹਾ ਵੀ ਤੂੰ ਛੋਟਾ ਫੋਨ ਲੈ ਲੈ।
ਮੈਂ ਤੈਨੂੰ ਕਹੀ ਜਾਂਦੀ ਮੈਨੂੰ ਲੈ ਕੇ ਦੇ ਦੋ, ਕਿੱਥੋਂ ਲਿਆਊਗੀ? ਤੈਂ ਹੱਕ ਤੇਰਾ ਹੱਕ ਤੇ ਲੈਣਾ
ਜੇ ਕਹੇ ਮੈਂ ਕਿੰਨੀ ਵਾਰੀ ਕਹੇ, ਮੰਨਦੀ ਨਹੀਂ।
ਨਹੀਂ ਬਈ, ਉਹਦੇ ਕੋਲ ਫੋਨ ਨਹੀਂ ਹੈਗਾ, ਫਿਰ ਉਹਨੇ ਮੈਨੂੰ ਕਿਵੇਂ ਕਹਿਤਾ ਵੀ ਮੈਨੂੰ ਫੋਨ ਆਇਆ ਹੈਗਾ? ਫਿਰ ਫੋਨ ਕਾਹਤੇ ਆਇਆ ਉਹਦੇ ਕੋਲ?
ਆ ਹੈ ਨਹੀਂ ਫਿਰ ਤੈਨੂੰ ਨਹੀਂ
ਹੁਣ ਤਾਂ ਅੱਗੇ ਤੇਰੇ ਫੋਨ ਤੋਂ ਫੋਨ ਕਰਦੀ ਹੁੰਦੀ ਆ ਉਹ, ਅੱਗੇ ਵੀ ਜਾਂਦੇ ਤੇਰੇ ਫੋਨ ਤੋਂ ਗੱਲ ਕਰਦੀ ਹੁੰਦੀ।
ਤੇਰੇ ਕੋਲੋਂ ਕਰਦੇ ਆ ਫੋਨ ਉਹ।
ਮੇਰੇ ਤੋਂ ਤਾਂ ਫੋਨ ਲਈ ਨਹੀਂ ਉਹਨੇ, ਉਹ ਤਾਂ ਕਹਿੰਦੀ ਮੈਨੂੰ ਫੋਨ ਆਇਆ ਹੈਗਾ।
ਫੇਰ ਇਹ ਤਾਂ ਗੱਲ ਹੈ ਯਾਰ, ਹੁਣ ਮੈਂ ਤਾਂ ਹੈਰਾਨ ਹਾਂ ਇਹ ਚੀਜ਼ ਦਾ, ਕਮਾਲ ਹੋ ਗਈ ਦੱਸ।
ਕੀ ਬਣੇ ਭਾਈ ਤੇ ਤਾਂ ਸਾਨੂੰ
ਮੈਂ ਉਹਨੂੰ ਕਿਹਾ ਵੀ ਤੂੰ ਫੋਨ ਲੈ ਲੈ ਭਾਈ, ਕਹਿੰਦੀ ਨਾ ਮੈਂ ਕੀ ਕਰਨਾ, ਤੇਰਾ ਫੋਨ ਹੈ ਤਾਂ ਹੈਗਾ। ਵੀ ਜਦੋਂ ਬੰਦਾ ਬਾਹਰ ਅੰਦਰ ਜਾਂਦਾ ਹੈ ਫੋਨ ਲੈ ਜੇ ਨਾਲ, ਛੋਟੇ ਹੀ ਲੈ ਲੈ ਚਾਹੇ।
ਵੀ ਉਹ ਕੁੜੀ ਕਿੱਧਰ ਭੱਗ ਗਈ ਹੈ? ਕਹਿੰਦੀ ਉਹ ਕੁੜੀ ਕਿੱਧਰ ਭੱਗ ਗਈ, ਮੈਨੂੰ ਤਾਂ ਆਈਆਂ ਆਈਆਂ ਦਾ।
ਹੈਂ, ਕਿੱਧਰ ਭੱਗ ਗਈ ਯਾਰ? ਕੋਈ ਤਾਂ ਗੱਲ ਭਾਈ ਹੈਗੀ ਆ ਗੁਰਧਿਆਨ, ਤੂੰ ਮੰਨ ਚਾਹੇ ਨਾ ਮੰਨ, ਗੱਲ ਤਾਂ ਤੁਹਾਡੇ ਘਰ ਹੀ ਹੋਈ ਹੈ। ਤੂੰ ਦੱਸ ਦੇ ਭਾਈ ਬਣ ਕੇ ਦੇਖ, ਵੀ ਫਾਇਦਾ ਨਹੀਂ ਹੁੰਦਾ ਗੱਲਾਂ ਦਾ।
ਗੱਲ ਤਾਂ ਬਾਈ ਯਾਰ ਮੈਂ ਤੈਨੂੰ ਦੱਸ ਦਿੰਦਾ, ਮੈਂ ਵੀ ਤਾਂ ਹੀ ਆਇਆ ਅੱਜ।
ਹਾਂ, ਅੱਛਾ,
ਤੇ ਉਹ ਤਾਂ ਉਹਦੀ ਭਰਜਾਈ ਲੜਨ ਲੱਗ ਗਈ ਉਹਦੇ ਨਾਲ ਜਿੱਦੇ ਉਰੋਂ ਗਈ ਆ ਉਹ।
ਗਗਨ ਨਾਲ
ਅੱਛਾ
ਹਾਂ, ਉਹਦੇ ਉਹਨੇ ਖਾਸਾ ਕਲੇਸ਼ ਕਰਿਆ।
ਅੱਛਾ,
ਨਾ ਕਾਹਦੇ ਪਿੱਛੇ ਭਾਈ?
ਮੈਂ ਉਹ ਕਹਿੰਦੀ ਵੀ ਇਹ ਕੁੜੀ ਉਰੇ ਕਾਹਤੋਂ ਆ ਗਈ।
ਹੈਂ, ਉਹ ਤਾਂ ਇੰਨੀਆਂ ਸਿਫਤਾਂ ਸਾਡੇ
ਲੈ ਫਿਰ ਮੇਰੇ ਗੱਲ ਸੁਣ, ਜੇ ਸਾਨੂੰ ਇਹ ਪਤਾ ਹੁੰਦਾ ਸੀ ਨਾ ਤੋਰਦੇ ਉਹਨੂੰ।
ਨਾ, ਤੂੰ ਤਾਂ ਇੰਨੀਆਂ ਸਿਫਤਾਂ ਕਰਦੇ, ਮੇਰੀ ਭਰਜਾਈ ਆਏ, ਮੇਰੀ ਭਰਜਾਈ ਆਏ, ਮੇਰੀ ਭਰਜਾਈ ਆਏ, ਤੇ ਇਹ ਕੀ ਗੱਲ ਫਿਰ?
ਹੂੰ ਉਹ ਤਾਂ ਇੰਨੀਆਂ ਸਿਫਤਾਂ ਕਰਦੇ ਵੀ ਇੰਨੇ ਚੰਗਾ ਲੈ, ਮੇਰੇ ਲਈ ਤਾਂ ਇੰਨੀਆਂ ਸਿਫਤਾਂ ਕਰਦੀ, ਮੇਰੀ ਭਰਜਾਈ ਐ, ਮੇਰਾ ਭਾਈ ਐ, ਵੀ ਆਹ ਕੀ ਗੱਲ ਬਣ ਗਈ ਹੁਣ?
ਗੱਲ ਤੇਰੇ ਕੋਲ ਗੱਲ ਕਰੀ ਕਿਤੇ ਉਹਨੇ?
ਕਿੱਥੇ ਦੇਖੋਗੇ ਨਾ ਇਹ ਭਾਈ ਤੁਹਾਡੀ ਗੱਲ ਵੱਡੀ ਹੋ ਜੂ ਨਾ ਸਾਡੀ ਹੋ ਜੂ ਵੀ ਅਗਲਾ ਕਦੇ ਕੋਈ
ਨਹੀਂ ਭਾਈ, ਜਦੋਂ ਤੁਹਾਡੇ ਘਰੇ ਗੱਲ ਹੋਈ ਸੀ ਤਾਂ ਉਹਦੀ ਸਾਨੂੰ ਫੋਨ ਕਰਨਾ ਸੀਗਾ ਵੀ ਭਾਈ ਆਹ ਗੱਲਬਾਤ ਹੋ ਗਈ, ਭੈਣ ਸਾਡੀ, ਮੇਰੀ ਭੈਣ ਉਰੋਂ ਮੁੜ ਗਈ।
ਉਹਦੀ ਫੋਨ ਕਰਨਾ ਤੀ ਜਾਂ ਤੈਂ ਉਹਦੀ ਨਾਲ ਆਉਣਾ ਤੀਗਾ, ਜੇ ਤੂੰ ਅਕਲ ਦਾ ਸਿਆਣਾ ਹੁੰਦਾ।
ਉਹ ਯਾਰ ਮੈਂ ਉਹਨੂੰ ਬਥੇਰਾ ਸਮਝਾਇਆ ਬਾਈ, ਮੈਂ ਉਹਨੂੰ ਸਮਝਾਇਆ ਬਥੇਰਾ ਸੀਗਾ, ਮੈਂ ਕਿਹਾ ਬਾਈ ਐ ਨਹੀਂ, ਮੈਂ ਉਹਦੀ ਭਰਜਾਈ ਨੂੰ ਵੀ ਸਮਝਾਇਆ, ਮੈਂ ਕਿਹਾ ਤੂੰ ਐਂ ਨਾ ਕਰ ਕੁੜੀ ਨਾਲ। ਉਹ ਕਹਿੰਦੀ ਆਈ ਕਾਹਤੋਂ ਆ, ਤਾਂ ਸੰਧਾਰਾ ਲੈਣ ਦੀ ਮਾਰੀ ਆਈ ਆ, ਇਹ ਐਂ ਆਈ ਆ, ਬਾਹ ਆਈ ਆ।
ਉਹ ਸਦਾ ਸਾਡੇ ਕੀ ਤੋੜਾ, ਸਾਡੇ ਰੱਬ ਨੇ ਰੰਗ ਲਾਏ ਨੇ ਕੁਝ।
ਉਹ ਯਾਰ ਉਹ ਤਾਂ ਮੈਨੂੰ ਹੀ ਮੈਂ ਬਈ ਬਥੇਰਾ ਸਮਝਾਇਆ ਭਈ ਉਹਨਾਂ ਦੀ ਕੀ ਤੋੜ ਹੈਗਾ।
ਹਾਂ,
ਸਾਡੇ ਕਾਸੇ ਦਾ ਤੋੜਾ ਨਹੀਂ, ਸਾਨੂੰ ਸੰਧਾਰੇ ਤੋਂ ਕੀ ਲੈਣਾ ਤੀ?
ਅਸੀਂ ਤਾਂ ਉਹਨੂੰ ਤਾਂ ਨਹੀਂ ਰੋਕਦੇ ਵੀ ਐਂ ਸੋਚੂਗੀ ਵੀ ਮੇਰੇ ਮਾਂ ਪਿਓ ਹੈ ਨਹੀਂ ਗੇ, ਮੈਨੂੰ ਤਾਂ ਰੋਕਦੇ ਨੇ। ਅਸੀਂ ਤਾਂ ਉਹਨੂੰ ਕਿਤੇ ਰੋਕਿਆ ਹੀ ਨਹੀਂ ਹੈਗਾ ਵੀ ਜਦੋਂ ਮਰਜ਼ੀ ਵਗ ਜੇ।
ਉਹ ਬਈ ਮੈਂ ਤਾਂ ਕਦੇ ਸਮਝੀ ਨਹੀਂ ਸੀਗਾ ਉਹਨੂੰ ਵੀ ਉਹਦੇ ਮਾਂ ਪਿਓ ਨੂੰ ਮਹਿਸੂਸ ਹੀ ਨਹੀਂ ਹੋਣ ਦਿੱਤਾ ਸੀ, ਉਹਨੂੰ ਮਹਿਸੂਸ ਹੀ ਨਹੀਂ ਹੋਣ ਦਿੱਤਾ ਸੀ ਵੀ ਉਹਦੇ ਮਾਂ ਪਿਓ ਨਹੀਂ ਹੈਗੇ ਕਦੇ।
ਉਹ ਸੰਧਾਰੇ ਤੁਹਾਡੇ ਸੰਧਾਰਿਆਂ ਵਾਲਾ ਸੀ, ਤੁਹਾਡੇ ਸੰਧਾਰਿਆਂ ਪਿੱਛੇ ਉਹਦੀ ਬੈਠੇ ਸੀ
ਮੈਂ ਤਾਂ ਲੈ ਉਹਦੇ ਨਾਲ ਕਦੇ ਪਿਆਰ ਨਾਲ ਬੋਲਦਾ ਸੀ ਵਿਚਾਰੀ ਨੂੰ, ਕਦੇ ਸਾਡਾ ਟਾਈਮ 'ਤੇ ਸੰਧਾਰਾ ਦਿੰਦੇ ਤੇ ਉਹਨੂੰ।
ਨਾ, ਉਹਦਾ ਮਾਂ ਪਿਓ ਹੈ ਨਹੀਂ ਗੇ, ਉੱਤੋਂ ਤੁਸੀਂ ਐਂ ਕਰਦੇ ਹੋ ਯਾਰ, ਕਿਹੜੇ ਹਿਸਾਬ ਦੇ ਕੁਝ ਹੋਰ ਨਾਲ ਗੱਲਬਾਤ ਕਰ ਲਈ ਹੋਵੇ।
ਕੀ ਪਤਾ ਭਾਈ, ਹੁਣ ਆਪਾਂ ਦਾ ਸੋਚ ਹੋ ਰਹੀ ਹੈ ਮੈਨੂੰ।
ਉਹ ਮੈਂ ਤਾਂ ਕਦੇ ਉਹਨੂੰ ਮਹਿਸੂਸ ਹੀ ਨਹੀਂ ਹੋਣ ਦਿੱਤਾ ਸੀ ਵੀ ਉਹਦੇ ਮਾਂ ਪਿਓ ਹੈ ਨਹੀਂ ਗੇ।
ਜੇ ਤੁਸੀਂ ਹੋਣ ਦਿੰਦੇ ਨਾ ਹੁੰਦੇ ਵੀਰੇ, ਸਾਡੇ ਕਾਸੇ ਦਾ ਤੋੜਾ ਨਹੀਂ ਹੈਗਾ, ਸਾਨੂੰ ਕੀ ਲੈਣਾ ਤੀ ਅਸੀਂ?
ਬਾਈ ਤੁਹਾਡੇ ਫਿਰ
ਉਹ ਮੈਂ ਤਾਂ ਬਥੇਰਾ ਸਮਝਾਇਆ ਉਹਦੀ ਭਰਜਾਈ ਨੂੰ ਵੀ ਭਾਈ ਉਹਨਾਂ ਨੇ ਕੀ ਤੋੜਾ ਹੈਗਾ।
ਜੇ ਮੈਨੂੰ ਐ ਪਤਾ ਹੁੰਦਾ ਮੈਂ ਤੋਰਦੀ ਉਹ ਨਹੀਂ ਤੀ ਉਹਨੂੰ,
ਗੱਲ ਤੁਹਾਡੇ ਘਰੇ ਪਹਿਲਾਂ ਵੀ ਹੁੰਦੀ ਹੋਊਗੀ, ਜੋ ਤੇਰੇ ਘਰ ਵਾਲੀ ਐਂ ਕਰਦੀ ਆ, ਪਹਿਲਾਂ ਵੀ ਕਰਦੀ ਹੋ।
ਨਹੀਂ ਪਹਿਲਾਂ ਤਾਂ ਕਾਹਨੂੰ ਹੋਈ ਆ ਬਾਈ ਕਦੇ, ਇਹ ਤਾਂ ਇਸ ਵਾਰ ਹੀ ਹੋਇਆ ਯਾਰ, ਜਦੋਂ ਇਸ ਵਾਰ ਹੋ ਗਈ ਉਹ ਦੁਖੀ ਹੋ ਗਈ।
ਫਿਰ ਇੰਨੇ ਕੁ ਨਾ ਆਉਂਦੀ ਨਹੀਂ ਤੀ ਉਹ।
ਉਹ ਜਦੋਂ ਹੁਣ ਅਗਲਾ ਘਰੋਂ ਮਾੜਾ ਮੋਟਾ ਦੁੱਖ ਲੱਗਿਆ ਉਹਨੂੰ ਤਾਂ ਹੀ ਆਈ ਆ ਵਾਪਸ ਉਹ। ਉਹਨੂੰ ਆਪਦਾ ਕਹਿੰਦੀ ਉਰੇ ਮੇਰਾ ਮਾਂ ਪਿਓ ਨਹੀਂ ਹੈਗਾ, ਮੇਰੇ ਹੁਣ ਮਾਂ ਪਿਓ ਬਿਨਾਂ ਕਾਹਦਾ ਪੇਕੇ ਨੇ।
ਫਿਰ ਤੂੰ ਹੀ ਉਹਨੇ ਮਾਂ ਬਣਾਈ ਤੇ ਤੂੰ ਹੀ ਪਿਓ ਬਣੇ, ਤੂੰ ਉਹਦੇ ਨਾਲ ਆਉਂਦਾ
ਫਿਰ ਮੈਂ ਤਾਂ ਕਦੇ ਸੋਚੀ ਨਹੀਂ ਉਹਨੂੰ, ਮੈਂ ਤਾਂ ਤਾਂ ਹੀ ਆਇਆ।
ਨਹੀਂ ਪਤਾ ਕੱਲੀ, ਇੱਕ ਮਿੰਟ, ਕੱਲੀ ਕਾਹਤੋਂ ਭੇਜੀ? 2 ਦਿਨਾਂ ਬਾਅਦ ਤੂੰ ਆ ਗਿਆ, ਅੱਛਾ ਕਹਿੰਦਾ ਮੈਂ ਆ ਗਿਆ ਨਾਲ ਲੈ। 2 ਦਿਨਾਂ ਬਾਅਦ ਤੂੰ ਹੁਣ ਆਇਆ, 2 ਦਿਨ ਨੂੰ ਆਈ ਨਹੀਂ ਹੋਗੇ। ਤੂੰ ਉਹਦੇ ਨਾਲ ਛੱਡ ਕੇ ਜਾਂਦਾ ਜਾਂ ਫੋਨ ਕਰਦਾ, ਮੈਂ ਲੈਣ ਆ ਜਾਂਦਾ। ਸਾਨੂੰ ਕੋਈ ਲੋੜ ਨਹੀਂ ਉਹਦੀ, ਫਾਲਤੂ ਥੋੜ੍ਹੀ ਸਾਡੇ ਵਾਸਤੇ ਕੋਈ ਉਹ। ਮਾੜੀ ਮੋਟੀ ਜ਼ਿੰਮੇਵਾਰੀ ਵੀ ਸਮਝਣੀ ਚਾਹੀਦੀ ਯਾਰ, ਤੂੰ ਵੱਡਾ ਹੈ।
ਉਹ ਜ਼ਿੰਮੇਵਾਰੀ ਤਾਂ ਮੰਨ ਲੈ ਯਾਰ ਜਾਂਦੀ ਹੈ ਰੋਜ਼ ਆਉਂਦੀ ਜਾਂਦੀ ਹੈ, ਜਦੋਂ ਆਪ ਹੀ ਵਗ ਜੂ ਘਰੇ।
ਆਹ ਜਾਂਦੀ ਨਹੀਂ ਜਦੋਂ ਇੱਕ ਮਿੰਟ, ਇੱਕਦਮ ਊਂ ਜਾਂਦੀ ਹੈ, ਲੜ ਕੇ ਆਈ ਹੈ, ਤੂੰ ਉਹਨੂੰ ਫੋਨ ਤਾਂ ਕਰਦਾ ਵੀ ਬਈ ਆਹ ਗੱਲਬਾਤ ਹੋ ਗਈ, ਲੜ ਕੇ ਗਈ ਹੈ ਭਾਈ। ਜੇ ਤੂੰ ਟਾਈਮ ਨਹੀਂ ਸੀ ਮੈਂ ਲੈਣ ਆ ਜਾਂਦਾ, ਮੈਂ ਤਾਂ ਵਿਹਲੀ ਸੀ ਘਰੇ।
ਨਾ, ਸਾਨੂੰ ਮੁੜ ਕੇ ਤੇ ਫੋਨ ਕਰਿਆ ਵੀ ਆ ਗਈ ਭਾਈ।
ਹਾਂ ਵੀ ਪੁੱਛ ਹੀ ਲੈਂਦਾ ਤੂੰ, ਜਦੋਂ ਗੁੱਸੇ ਹੋ ਕੇ ਆਇਆ ਬੰਦਾ।
ਉਹ ਯਾਰ ਮੈਂ ਕਾਲ ਕਰ ਗਿਆ, ਮੈਂ ਕਿਹਾ ਲੈ ਚੱਲ ਕਿਹੜਾ ਹੁਣ
ਹਾਂ ਤੇ ਇਹਦਾ ਕੋਲ ਸਾਨੂੰ ਬਿਪਤਾ ਪਾਤੀ ਨੂੰ ਪਤਾ ਨਹੀਂ ਕੀ ਕਿੱਥੇ ਹੋਊ ਕਿੱਥੇ ਨਾ ਹੋਊਗੀ। 2 ਦਿਨ ਹੋ ਗਏ।
ਉਹ ਇਹੋ ਜਿਹੀ ਪਾਗਲ ਨਹੀਂ ਹੈਗੀ ਉਹ ਆ ਜਾਊਗੀ ਕਿਤੇ ਬੈਠੀ ਹੋਊਗੀ।
ਹਾਂ 2 ਦਿਨ ਤਾਂ ਹੋ ਗਏ ਬੈਠੀ ਕਿਤੇ ਤਾਂ ਐਂ ਬੈਠੀ ਹੋਊਗੀ ਉਹ।
ਹਾਂ ਇਹੋ ਜਿਹਾ ਦਿਮਾਗ 'ਚ ਫਰਕ ਨਹੀਂ ਹੈਗਾ ਉਹਦੇ ਵੀ, ਊਂ ਆ ਉਹ ਇਹੋ ਜਿਹਾ ਸਟੈਪ ਚੱਕਣ ਵਾਲੀ ਨਹੀਂ ਹੈ।
ਹਾਂ ਤੁਹਾਡੇ ਫਰਕ ਹੈ, ਉਹਦਾ ਕਾਹਨੂੰ ਫਰਕ ਹੈ, ਤੁਹਾਡੇ ਫਰਕ ਹੈ।
ਦੂਜਾ ਯਾਰ ਹੁਣ ਯਾਰ ਕੋਈ ਆ ਜਾਂਦਾ ਮਾੜਾ, ਫਿਰ ਹੁਣ ਕਰੀਏ ਵੀ ਕੀ ਯਾਰ, ਮੇਰਾ ਮੈਂ ਵੀ ਤਾਂ ਕੱਟਦਾ ਹੀ ਆ ਉਹਦੇ ਨਾਲ।
ਯਾਰ ਮੈਂ ਮੰਨਿਆ ਚੱਲ ਮਾੜੀ ਚੰਗੀ ਰਿਸ਼ਤਾ ਕੀ ਲੈਣਾ ਯਾਰ, ਤੁਹਾਨੂੰ ਫੋਨ ਤਾਂ ਕਰਦਾ ਦੱਸਦਾ ਸਕਦਾ ਸਾਨੂੰ।
ਹਾਂ
ਤੇਰਾ ਘਰ ਹੈ, ਸਾਨੂੰ ਕੀ ਮਾੜੀ ਹੋਵੇ ਚੰਗੀ ਹੋਵੇ।
ਚੰਗੇ ਉਹ ਤਾਂ ਐਂ ਕੱਟਣਾ ਇਸ ਤਾਂ ਕੀ ਤਾਂ ਜਾਂਦੀ ਨਹੀਂ, ਹੁਣ ਪਤਾ ਲੱਗ ਗਿਆ ਹੁਣ ਤਾਂ ਨਾ ਅਸੀਂ ਭੇਜੀਏ ਉਹਨੂੰ ਤੇ ਸਿੱਧੀ ਗੱਲ ਹੈ। ਹੁਣ ਨਾ ਲੋੜ ਹੈ ਨਾ ਉਹਦੇ ਸੰਧਾਰਾ ਦੀ ਲੋੜ ਆ, ਸੰਧਾਰਾ ਲੈ ਜਾ ਆਪਦਾ।
ਬਾਹਲੀ ਗੱਲ ਕਿ ਮੈਂ ਤਾਂ ਉਹਨੂੰ ਆਪਦੇ ਪੇਕੇ ਨੇ ਕਿ ਮੈਂ ਆਪਦੇ ਪੇਕੀ ਲੈ ਜਾ ਕਰੂੰ ਜਿਹਨੇ ਪੇਕਿਆਂ ਦੀ ਸੌਂਕ ਹੋਊ ਤੂੰ।
ਹਾਂ ਹਾਂ ਹਾਂ
ਆਹ ਕੀ ਗੱਲ ਹੋਈ? ਲੈ ਹੁਣ ਦੱਸ ਅਸੀਂ ਕਿੱਥੇ ਦੇਖਾਂਗੇ ਕਿੱਥੇ ਭਾਲਾਂਗੇ?
ਕਿੱਥੇ ਦੇਖੀਏ, ਨਾਲੇ ਬੇਇੱਜ਼ਤੀ ਵਾਲਾ ਕੋਈ ਨਹੀਂ, 100 ਲੋਕ ਗੱਲਾਂ ਬਣਾਉਣਗੇ, ਪਤਾ ਨਹੀਂ ਕੀ ਗੱਲ ਹੋਈ ਕੀ ਨਾ ਹੋਈ।
ਉਹ ਨਹੀਂ ਬਈ ਆ ਜਾਊਗੀ ਉਹ, ਮੈਨੂੰ ਪਤਾ।
ਕੋਈ ਮਾੜੀ ਮੋਟੀ ਜ਼ਿੰਮੇਵਾਰੀ ਹੁੰਦੀ ਆ ਬੰਦੇ ਦੀ, ਐਂ ਥੋੜ੍ਹੀ ਹੁੰਦਾ ਵੀ ਤੈਂ ਕੰਮ ਵਿਆਹ ਤੇ ਚੱਲੇ ਤਾਂ ਬਗਾਨੀ ਹੋ ਗਈ ਤੁਹਾਡੇ ਵਾਸਤੇ ਨਾ। ਸਾਨੂੰ ਪਤਾ ਨਾ ਸਾਡੇ ਲਈ ਕੀ ਆ ਉਹ, ਸਾਡੀ ਇੱਜ਼ਤ ਹੈ।
ਉਹ ਚੱਲ ਕੋਈ ਨਹੀਂ ਬਈ ਯਾਰ, ਹੁਣ ਗਲਤੀ ਹੋ ਗਈ, ਆਪਾਂ ਹੁਣ ਇਹ ਹੱਲ ਕੱਢੋ ਉਹਦਾ ਵੀ ਹੈ ਕਿੱਥੇ ਪਤਾ ਕਰੋ।
ਪਤਾ ਹੁਣ ਕਿੱਥੇ ਪਤਾ ਕਰੀਏ, ਦੱਸ ਕੀ ਕਰੀਏ ਹੁਣ। ਜੇ ਬਾਹਰੇ ਰੌਲਾ ਪਾਉਣਾ ਤਾਂ ਬੇਇੱਜ਼ਤੀ ਹੈ, ਹਾਲਾਂਕਿ ਪਤਾ ਨਹੀਂ ਕੀ ਗੱਲ ਕਿਵੇਂ ਬਾਗੀ ਉਹ। ਜੇ ਤੂੰ ਉਹਦੀ ਜ਼ਿੰਮੇਵਾਰੀ ਕੰਮ ਲੈਂਦਾ ਕਾਹਨੂੰ ਚੱਕਣਾ ਪੈਂਦੇ ਦਾ ਕੰਮ। ਹੁਣ ਦੱਸ ਮਾਤਾ ਕੀ ਕਰੀਏ ਬਈ।
ਉਹ ਯਾਰ ਮੇਰੀ ਵੀ ਮਜਬੂਰੀ ਤੀ, ਮੈਂ ਕਿਹੜਾ ਹੁਣ ਬਈ ਮੈਂ ਤਾਂ ਹੁਣ
ਉਹ ਮਜਬੂਰੀ ਆ ਤੇਰੀ ਗੱਲ, ਮੈਂ ਤੇਰੇ ਕੋਲ ਆ ਗਈ ਵਧੀਆ, ਸਾਨੂੰ ਕੋਈ ਚੱਕਰ ਨਹੀਂ, ਅਸੀਂ ਭੇਜੀ ਅੱਜ ਤੋਂ ਬਾਅਦ ਤੁਹਾਡੇ ਘਰੇ, ਠੀਕ ਹੈ। ਤੂੰ ਘਰੋਂ ਨੂੰ ਦੱਸ ਹੀ ਦਿੰਦਾ, ਫੋਨ ਕਰ ਦਿੰਦਾ ਇਕੱਲਾ। ਤੂੰ ਜਿਹਨੇ ਡਰਦਾ ਉਹਦੀ ਡਰ ਲੱਗਦਾ ਤੂੰ ਘਰ ਵਾਲੀ ਤੋਂ ਨਾ।
ਹੁਣ ਸਾਡੇ ਦਿਲ ਤੇ ਪੁੱਛਿਆ ਚਾਹੀਦਾ ਵੀ ਕੀ ਬੀਤ ਰਹੀ ਹੈਗੀ।
ਹਾਂ ਤੂੰ ਡਰਦਾ ਘਰੋਂ ਨਹੀਂ ਨਿੱਕਾ ਨੂੰ ਫੋਨ ਹੀ ਕਰ ਦਿੰਦਾ, ਫੋਨ ਤਾਂ ਕਰ ਸਕਦਾ ਹੈਗਾ, ਫੋਨ ਵੀ ਤੇਰਾ ਫੜ ਲਿਆ ਸੀ ਤੇਰੀ ਘਰ ਵਾਲੀ ਨੇ।
ਪਰਾਂ ਹੋ ਕੀ ਕਰਦਾ ਨਾ ਫੋਨ।
ਹਾਂ ਪਰਾਂ ਕਰ ਦਿੰਦਾ, ਅਸੀਂ ਕੋਈ ਹੱਲ ਕਰ, ਮੈਂ ਲੈਣ ਵਗ ਜਾਂਦਾ, ਮੈਂ ਘਰੇ ਵਿਹਲਾ ਤਾਂ ਬੈਠਾ ਸੀਗਾ। ਹੁਣ ਦੇਖ ਲੈ ਟੈਨਸ਼ਨ, 2 ਦਿਨ ਹੋ ਗਏ, ਪਤਾ ਨਹੀਂ ਕਿੱਥੇ ਹੋਊ ਕਿੱਥੇ ਨਾ, ਰੱਬ ਜਾਣਦਾ। ਹੁਣ ਦੱਸ ਕੀ ਕਰੀਏ ਮਾਤਾ।
ਮੈਂ ਕੀ ਕਹਿ ਸਕਦੀ ਆ ਭਾਈ।
ਚੱਲ ਕੋਈ ਨਹੀਂ, ਆਪਾਂ ਦੇਖਦੇ ਹਾਂ, ਕਰਦੇ ਹਾਂ ਪਤਾ ਫਿਰ।
ਚਲੋ
ਵੇ ਪੁੱਤ ਤੁਸੀਂ ਆਹ ਕਜੀਆ ਕਲੇਸ਼ ਤਾਂ ਨਿਬੇੜੋ, ਇਹ ਤਾਂ ਲੜਤਾ ਫੇਰ ਵੀ ਲਿਓ, ਪਹਿਲਾਂ ਤੁਸੀਂ ਹੁਣ ਕੁੜੀ ਦਾ ਪਤਾ ਕਰੋ
ਹਾਂ ਬਈ ਮੈਂ ਵੀ ਐਂ ਕਹਿਣਾ ਸੀਗਾ।
ਮਾਤਾ ਗਗਨ
ਲੈ
ਕਿੱਥੇ।
ਉਹ ਆਉਂਦੀ ਹੈ।
ਸ਼ੁਕਰ ਆ ਓਏ ਪ੍ਰਮਾਤਮਾ। ਲੈ ਆਹ ਗਗਨ ਆਉਂਦੀ ਹੈ।
ਗਗਨ ਕਿੱਥੇ ਜੀ ਤੂੰ?
ਪਿੰਡ ਸੀ ਮੈਂ, ਮੇਰੇ ਤੋਂ ਪਹਿਲੇ ਹੀ ਆ ਗਿਆ।
ਨਹੀਂ ਤੂੰ ਕਿੱਥੇ ਦੀ ਬਈ?
ਮੇਰੇ ਤਾਂ ਮੂਰੇ ਮੂਰੇ ਆ ਕੇ ਝੋਲਾ ਲੈ ਕੇ ਆ ਸਮਾਨ ਨਾ ਚਕਾ ਲਿਆਉਂਦਾ।
ਉਹ ਬਸ ਤੂੰ ਰਹਿਣ ਦੇ, ਕਿਉਂ ਝੂਠ ਬੋਲੀ ਜਾਂਦੀ ਹੈ? ਸਾਨੂੰ ਸਾਰਾ ਕੁਝ ਦੱਸਤਾ ਉਹਨੇ, ਜਿਹੜਾ ਕੁਝ ਹੋਇਆ ਸਾਰਾ ਦੱਸਤਾ ਉਹਨੇ, ਠੀਕ ਹੈ?
ਕੀ ਦੱਸਦਾ?
ਕਿਉਂ ਝੂਠ ਬੋਲਦੀ ਹੈ? ਗੱਲ ਦੱਸ ਪੂਰੀ, ਤੈਨੂੰ ਪਤਾ ਨਹੀਂ ਕੀ ਹੋਇਆ।
ਕੀ ਹੋਇਆ ਹੈਗਾ? ਕੁਛ ਨਹੀਂ ਹੋਇਆ ਹੋਇਆ ਹੋਣਾ, ਕੀ ਹੋਣਾਗਾ?
ਲੈ ਦੇਖ ਲੈ ਮਾਤਾ, ਹਜੇ ਵੀ
ਲੈ ਮੈਨੂੰ ਸਾਰਾ ਆ ਕੇ ਮੁੰਡੇ ਨੇ ਦੱਸਤਾ ਵੀ ਆਹ ਗੱਲ ਐ ਹੋਈ।
ਕੀ ਦੱਸਦਾ ਵੀਰ ਤੈਂ?
ਆ ਤੂੰ 2 ਦਿਨ ਹੈ ਕਿੱਥੇ ਜਾਣਾ ਸੀ ਪਹਿਲਾਂ ਮੈਨੂੰ?
ਪਿੰਡੋਂ ਆਈ ਆਂ ਮੈਂ ਕਿੱਥੇ ਆਣਾ ਸੀਗਾ?
ਨਹੀਂ ਬਾਈ, ਪਿੰਡੋਂ ਤਾਂ ਧੋਦੀ ਆ ਗਈ ਜੀ ਮੈਂ।
ਨਾ ਤੂੰ ਇਹਨੇ ਫੋਨ ਕਰਤਾ, ਫੋਨ ਕੀ ਨਹੀਂ ਕਰਿਆ ਤੈਨੂੰ? ਇਹ ਕਹਿੰਦਾ ਗੁਰਤਾ ਦੇ ਫੋਨ ਆਇਆ, ਫੋਨ ਮੈਂ ਤਾਂ ਕਰਿਆ ਨਹੀਂ। ਕੀ ਨਹੀਂ ਕਰਿਆ ਫੋਨ ਤੈਨੂੰ? ਨਾ ਟੁੱਕ ਤੋਂ ਸਾਡੇ ਤੋਂ ਹੈ ਕਿੱਥੇ ਭਲਾ ਸੀ ਮੈਨੂੰ? 2 ਦਿਨ ਹੋ ਗਏ।
ਕਿੱਥੇ ਗਈ ਤੀ ਤੂੰ?
ਮੈਂ ਵੀ ਸਹੇਲੀ ਦੇ ਘਰੇ ਸੀਗੀ।
ਕਿਹੜੀ ਸਹੇਲੀ ਦੇ?
ਨਾ ਤੂੰ ਸਹੇਲੀ ਕੋਲ ਜਾਣ ਦੀ ਕੀ ਲੋੜ ਸੀਗੀ? ਘਰ ਹੈ ਨਹੀਂ, ਘਰੇ ਆਉਂਦੀ ਤੂੰ।
ਮੈਂ ਵੀ ਤੈਨੂੰ ਗਲੋਰ ਸੇ ਸੰਦੀ ਹੋ ਅੱਗੇ ਹਰ ਉਸ
ਉਹ ਚੱਲ ਬਾਈ, ਹੁਣ ਜਦੋਂ ਮੈਂ ਉਰੇ ਆਇਆ, ਜੋ ਤੂੰ ਦਿਖੀ ਨਹੀਂ ਹੈਗੀ ਮੂਹਰੇ, ਫਿਰ ਸਾਰਾ ਕੁਝ ਭਾਈ ਦੱਸਣਾ ਪਿਆ।
ਤੁਹਾਡੇ ਕਰਕੇ ਉੱਧਰ ਗਈ ਸੀ ਮੈਂ ਵੀ ਚੱਲ ਇਸ ਨੂੰ ਪਤਾ ਨਾ ਲੱਗ ਜੇ।
ਉਹ ਚੱਲ ਗਈ ਤਾਂ ਹੈ, ਤੂੰ ਤਾਂ ਬਥੇਰੇ ਪਰਦੇ ਰੱਖੇ ਸਾਡੇ, ਪਰ ਹੁਣ ਜਦੋਂ ਤੇਰੀ ਭਰਜਾਈ ਇਹ ਮਾੜੀ ਨਿਕਲ ਗਈ, ਹੁਣ ਚ ਕੀ ਕਸੂਰ ਆ ਕਿਸੇ ਦਾ?
ਨਾ ਪਰਦੇ ਰੱਖਣ ਦੀ ਕੀ ਲੋੜ ਹੁੰਦੀ ਇਹ ਚੀਜ਼ਾਂ 'ਚ? ਕੀ ਪਰਦੇ ਰੱਖੇ? ਮੈਨੂੰ ਤਾਂ ਗੱਲ ਸਾਡੇ ਤੱਕ ਹੁਣ ਗੱਲ ਸਮਝ ਆ ਰਹੀ। ਆਹ ਸਮਾਨ ਪਰੇ ਕਿੱਥੋਂ, ਕਿਵੇਂ, ਕੀ ਗੱਲਬਾਤ ਹੈ
ਹੁਣ ਤੱਕ ਰੱਖਦੀ ਆਈ, ਹੁਣ ਤੱਕ ਮੈਂ ਲੋਕ ਲਿਆਂਦੀ ਰਹੀ ਹਾਂ ਸਮਾਨ। ਚੱਲ ਕੋਈ ਗੱਲ ਨਹੀਂ, ਚਾਹੁੰਦੀ ਇੱਜ਼ਤ ਬਣੀ ਮਾੜੀ ਮੋਟੀ।
ਫਿਰ ਚੱਲ ਆ ਤੈਨੂੰ ਲਵੇ ਲਿਆਉਣ ਦੀ ਵੀ ਕੀ ਕੰਮ ਦੀਗਾ, ਨਾ ਲਿਆਉਂਦੀ ਆਪਾਂ ਨੇ ਕਿਹੜਾ ਮੰਗਿਆ
ਇਹ? ਹਾਂ, ਆਪਾਂ ਨੂੰ ਵੀ ਲੋੜ ਹੈ ਕੀ ਤੋੜਾ ਆਪਣੇ ਹਰ ਕੁਛ ਹੈਗਾ,
ਮੰਗਿਆ ਕਿਸੇ ਨੇ?
ਕੋਈ ਫਰਕ ਨਹੀਂ ਤੁਹਾਡੇ, ਕੋਈ ਫਰਕ ਰੱਖਿਆ? ਕੋਈ ਮਾਤਾ ਦੇ ਫਰਕ ਨਹੀਂ ਰੱਖਦੀ, ਇੱਕੋ ਗੱਲ ਹੈ।
ਮੈਨੂੰ ਪਤਾ ਹੈ ਸਿਫਤ ਮੈਨੂੰ ਰੱਖਦੇ ਨੇਗੇ ਤੇ ਪੇਕੇ ਬਸ ਸਭ ਕੁਛ ਕਰਨਾ ਪੈਂਦਾ ਹੁੰਦਾ ਹੈਗਾ।
ਉਹ ਤਾਂ ਉਹ ਠੀਕ ਹੈ, ਚੰਗੀ ਗੱਲ ਕਰਨਾ ਪੈਂਦਾ, ਪਰ ਇੰਨਾ ਵੀ ਨਹੀਂ ਹੁੰਦਾ ਹੁੰਦਾ ਨਾ। ਤੂੰ ਕਿਤੇ ਕਿਤੇ ਹੋਰ ਰਹੀ, ਇਹ ਕੀ ਗੱਲਾਂ ਵਾਲਾ ਕੀ ਸੋਚੂਗਾ, ਆਪਣੀ ਕੀ ਗੱਲ ਹੈ? ਅਸੀਂ ਇਸ ਤਰ੍ਹਾਂ ਫੋਨ ਕਰੀ ਜਾਂਦੇ ਹਾਂ, ਹਾਲਾ ਕੀ ਸੋਚੂਗਾ ਆਪਣੇ ਬਾਰੇ ਵੀ ਕੀ ਗੱਲ।
ਅਗਲਾ ਕੀ ਕਹੂਗਾ ਵੀ ਕਿੱਧਰ ਭੱਗ ਗਈ, ਐਂ ਤਾਂ ਸੋਚਦੀ ਤੂੰ।
ਵੀਰ ਜੀ,
ਮੈਂ ਤੈਨੂੰ ਸਹੇਲੀ ਕੋਲ ਜਾਣ ਦੀ ਕੀ ਲੋੜ ਸੀ? ਆਪਣੇ ਘਰੇ ਆਉਂਦੀ, ਘਰ ਹੈਗਾ ਸੀਗਾ।
ਘਰ ਦੇ ਸੌ ਪਰਦੇ ਰੱਖਣੇ ਪੈਂਦੇ, ਤਾਂ ਵੀ ਸੀ ਵੀ ਚੱਲ।
ਪੜ੍ਹਦੇ ਮੈਨੂੰ ਫੋਨ ਕਰਦਾ ਸੀ ਜਲੂਸ ਕਢਾਉਣੀ ਫਿਰ ਸਹੇਲੀ ਕੋਲ ਜਾਣ ਦੀ ਕੀ ਲੋੜ ਪਈ ਸੀ ਤੈਨੂੰ? ਇਹ ਕੀ ਡਿੱਕੀ ਗੱਲਬਾਤ ਹੋਈ ਸੀ?
ਗੱਲਬਾਤ ਤਾਂ ਉਹੀ ਹੈ ਬਾਈ ਜਿਹੜੀ ਮੈਂ ਤੁਹਾਨੂੰ ਸਾਰੀ ਦੱਸੀ ਸੀ। ਇਹਦੀ ਭਰਜਾਈ ਨੇ ਪੁੱਠਾ ਸਿੱਧਾ ਬੋਲਤਾ ਵੀ ਹੁਣ ਤਾਂ ਮੇਰਾ ਵੀ ਕਸੂਰ ਨਹੀਂ ਦੇਖਾ। ਮੈਂ ਤੈਨੂੰ ਬਥੇਰਾ ਸਮਝਾਇਆ ਵੀ ਕੋਈ ਗੱਲ ਨਹੀਂ ਭਾਈ, ਮੇਰੀ ਗਲਤੀ ਹੋ ਗਈ, ਚੱਲ ਮੈਂ ਮਾਫੀ ਮੰਗ ਲੈਣਾ, ਵੀ ਤੂੰ ਮੈਨੂੰ ਘਰ ਛੱਡ ਕੇ ਨਾ ਜਾ, ਤੂੰ 2 ਦਿਨ ਰਹਿ ਜਾ। ਅਗਲਾ ਕੀ ਕਹੂਗਾ ਵੀ 2 ਦਿਨ ਲਾਉਣ ਆਈ ਤੇ ਤੂੰ ਉਹਦੀ ਮੁੜੇ ਆਈ।
ਹੋਰ ਤਾਂ ਉਹਦੀ ਮੁਰਗੀ ਦੁਕਾਨ ਹੈ ਫਿਰ।
ਮੈਂ ਤਾਂ ਕਹਿੰਦੀ ਰਹੀ ਸੀਗੀ ਵੀ ਮੇਰੀ ਮਾਂ ਕੋਈ ਇੱਜ਼ਤ ਰਹਿ ਜੂਗੀ, ਤਾਂ ਨਾ ਸੁਰ ਮਾਰੋ ਮੈਨੂੰ।
ਪੁੱਤ ਅਸੀਂ ਤਾਨੇ ਕਾਹਦੇ ਮਾਰਨੇ ਤੇ ਤੈਨੂੰ? ਮੈਂ ਕਦੇ ਤੈਨੂੰ ਕੁਛ ਕਹੇਗਾ?
ਆਪਾਂ ਨੂੰ ਕੋਈ ਲੋੜ ਆ ਨਾ, ਆਪਣੇ ਕੋਈ ਚੀਜ਼ ਦੀ ਲੋੜ, ਸਭ ਕੁਛ ਹੈਗਾ, ਰੰਗ ਰੰਗ ਲੱਗੇ ਹੋਏ ਨੇ ਰੱਬ ਦੇ ਆਪਣੇ ਕੋਲ। ਕੀ ਆਪਾਂ ਤੈਨੂੰ ਤਾਨੇ ਮਾਰਨੇ ਨੇ? ਉਹ ਤੂੰ ਇਹ ਇੰਨਾ ਕਰਦੀ ਹੁੰਦੀ ਸੀ ਭਰਜਾਈ ਭਰਜਾਈ ਮੇਰਾ ਭਾਈ ਭਾਈ, ਤਾਂ ਉਹ ਕਹਿੰਦੀ ਚੱਲ ਵਗ ਜਾ, ਹੁਣ ਤੇ ਬੜਾ ਪਿਆਰ ਹੋਊਗਾ। ਤਾਂ ਗੱਲ ਤਾਂ ਉਦੋਂ ਦੀ ਹੋਈ, ਦੱਸੀ ਨੀ ਸਾਨੂੰ ਤਾਂ। ਗੱਲ ਤਾਂ ਪਹਿਲਾਂ ਦੀ ਵੀ ਹੋਊਗੀ, ਇਹ ਕਰਦੀ ਤਾਂ ਪਹਿਲਾਂ ਵੀ ਹੋਊ ਤੇਰੇ ਨਾਲ।
ਬਈ ਮੈਂ ਤੁਹਾਨੂੰ ਗੱਲ ਦੱਸਦਾ ਚੱਲ, ਇਹ ਤਾਂ ਘਰ ਘਰ ਦੀ ਇਹੀ ਕਹਾਣੀ ਹੈ।
ਹਾਂ,
ਇਹ ਤਾਂ ਅੱਜ ਕੱਲ੍ਹ ਜਵਾਨਾ ਬਈ ਇਹ ਜਿਹਾ ਆ ਬਾਈ ਉੱਤੇ ਪਿਆ।
ਉਹ ਤਾਂ ਹੈਗਾ ਹੀ ਹੈ।
ਅੱਜ ਕੱਲ੍ਹ ਹਰੇਕ ਭਰਜਾਈਆਂ ਆਪਦੀਆਂ ਨਣਦਾਂ ਨਾਲ ਐਂ ਕਰਦੀਆਂ ਆਉਂਦੀਆਂ ਨੇ। ਇਹਦਾ ਬਾਈ ਘਰ ਘਰ ਦੀ ਇਹੀ ਕਹਾਣੀ ਹੈ। ਧੀਆਂ ਨੂੰ ਤਾਂ ਐ ਹੁੰਦਾ ਵੀ ਆਪਦੇ ਪੇਕਿਆਂ ਦੀ ਇੱਜ਼ਤ ਰਹਿ ਜਾਵੇ, ਉਹ ਤਾਂ ਆਪਦੀ ਇੱਜ਼ਤ ਰੱਖਦੀਆਂ ਆਈਆਂ ਨੇ, ਪਹਿਲਾਂ ਤੋਂ ਹੀ ਰੱਖਦੀਆਂ ਆਈਆਂ ਨੇ।
ਹੁਣ ਇੱਜ਼ਤ ਦੀ ਮਾਰੀ ਲਾ ਲਾ, ਦੋ ਦਿਨ ਕਿਸੇ ਕੱਟ ਕੇ ਆਈ ਹੈ, ਘਰ ਛੱਡੀ ਬੈਠੀ ਆ, ਉਹਦਾ ਸਾਨੂੰ ਦੱਸਿਆ ਨਹੀਂ ਕੋਈ। ਸਾਡੇ ਤੁਹਾਡੇ ਇੰਨੀ ਸਿਫਤਾਂ ਕਰਦੀ ਹੈ, ਮੇਰਾ ਭਾਈ ਆਇਆ, ਮੇਰੀ ਭਰਜਾਈ ਐਂ ਕਰਦੀ ਹੈ। ਇੱਜ਼ਤ ਮਾਰੀ ਕਰੀ ਗਈ, ਹੁਣ ਤੱਕ ਇਹਨੇ ਕੀ ਚੱਲਦੀ ਹੋਊਗੀ ਆਪਦੇ ਤੇ।
ਬਹੁਤ ਕੁੜੀਆਂ ਬਈ ਆਹੀ ਨੇ ਜਿਹੜੀਆਂ ਆਪਦੇ ਪਰਿਵਾਰ ਨੂੰ ਟੁੱਟ ਕੇ ਆਪਦੇ ਸਹੁਰਿਆਂ ਕੋਲੇ ਆਪਦੇ ਪੇਕਿਆਂ ਦੀ ਇੱਜ਼ਤ ਰੱਖਦੀਆਂ ਨੇ।
ਰੱਖਦੇ ਨੇ, ਉਹ ਤਾਂ ਗੱਲ ਆ। ਸਿਆਣੇ ਧੀ ਪੁੱਤਾਂ ਨਿਸ਼ਾਨੀ ਹੁੰਦੀ ਹੈ ਨਾ।
ਹਾਂ।
ਚੰਗੇ ਮਾਪੇ ਸੰਸਕਾਰ ਦਿੱਤੇ ਹੁੰਦੇ ਨੇ ਜਿਹੜੇ, ਉਹਦਾ ਕਰਦੀ ਹੀ ਨੇ। ਪਰ ਇਹ ਵੀ ਆਪਦੇ ਤੇ ਵੀ ਇੰਨਾ ਕਸ਼ਟ ਨਹੀਂ ਝੱਲਣਾ ਚਾਹੀਦਾ ਨਾ, ਦੱਸ ਦੇਣਾ ਚਾਹੀਦਾ ਆਪਾਂ ਨੂੰ ਬੰਦੇ ਨੂੰ।
ਹਾਂਜੀ ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ? ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਇੱਕ ਧੀ ਦਾ ਦਰਦ ਹੈਗਾ ਜੋ ਕਿ ਆਪਦੇ ਪੇਕਿਆਂ ਦੀ ਇੱਜ਼ਤ ਸਹੁਰਿਆਂ ਕੋਲੇ ਬਣਾਉਣ ਦੀ ਮਾਰੀ ਬਹੁਤ ਕੁਝ ਕਰਦੀ ਹੈ, ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਅਜਿਹੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਧੰਨਵਾਦ।